ਦਾਦੀ ਨੂੰ ਸਟਾਰਟ ਕਰ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੀ?
ਸਟਾਰਟ ਹੀ ਚੱਲ, ਕੋਈ ਨਹੀਂ।
ਤੇ ਅੱਜ ਆਪਣਾ ਮਾਸ ਵੀਰ ਅਭੀ ਵੀ ਜਿਹਨੂੰ ਕਹਿੰਦੇ ਉਦਾਂ ਮਾਸ਼ੂਰ, ਨਿਕਨੇਮ ਇਹਦਾ ਹੈਗਾ ਹੈ ਮਾਸ, ਤੇ ਅਭੀ ਕਹਿੰਦੇ ਉਦਾਂ। ਤੇ ਪ੍ਰੀਤ ਵੀਰ ਦਾ ਲੱਗਾ ਜੇ ਚੇਲਾ ਪੈਣ, ਤੇ ਆਪਾਂ ਲੱਗੇ ਰਸਮ ਸ਼ੁਰੂ ਕਰਨ। ਉਹ ਉਹਦਾ ਵੀਰ ਦਾ ਪਹਿਲਾ ਚੇਲਾ ਜੇ, ਉਹ ਸੈਮ ਵੀਰ ਬੈਠਾ ਜੇ। ਤੇ ਆ ਆਪਣਾ ਹੁਣ ਲੱਗਾ ਨਵਾਂ ਚੇਲਾ ਵੀਰ ਪੈਣ, ਤੇ ਚੱਲ ਕਰ ਰਸਮ ਸ਼ੁਰੂ ਕਰ।
ਆ ਫੜਾ ਓਏ, ਪਹਿਲਾਂ ਮੈਂ ਖਾਵਾਂ।
ਆਹੋ ਆਹੋ, ਫਿਰ ਤੂੰ ਚੇਲੇ ਦੇ ਮੂੰਹ ਨੂੰ ਖਵਾਣਾ ਹੁਣ।
ਲੈ ਫੜ।
ਵਾਹ ਵਾਹ।
ਖਾ ਖੜਾ ਜੀ।
ਤੇ ਉਹ ਲਿਆ ਲਿਆ ਉਹ ਮੈਨੂੰ।
ਗੋਲ ਭਾਈ ਹੋਰਾਂ ਨੂੰ।
ਚਲੋ ਤੇ ਆਪਣੀ ਵੀ ਰਸਮ ਸ਼ੁਰੂ ਕਰੋ। ਥੋੜਾ ਮਿੱਠਾ ਜਿਹੜਾ ਮੂੰਹ ਹੋਇਆ ਲੂਣਾ ਕਰ ਦੋ।
ਲਓ ਜੀ।
ਤਲੀ ਕਰ ਤਲੀ ਵੀਰ ਤਲੀ। ਤੇ ਤੇ ਹੁਣ ਵੀਰ ਵੀਰ ਨੇ ਆਪਣਾ ਨਮਕ ਖਾ ਲਿਆ ਵਾ, ਤੇ ਵੀਰ ਜੋ ਮਰਜ਼ੀ ਹੁੰਦਾ ਰੇ, ਖਾ ਕੇ ਹਰਾਮ ਨਹੀਂ ਕਰਨਾ। ਬਾਕੀ ਇਹ ਰਸਮ ਆ ਵੀਰ ਜੀ ਆਪਣੀ ਥੋੜੀ ਬਹੁਤੀ। ਤੇ ਨਾਲ ਵੀਰ ਨੇ ਡੱਬੇ ਦੇ ਨਾਲ ਆਪਣਾ ਰੁਪਈਆ ਜਿੰਨੀ ਵੀ ਅਗਲੇ ਮਾਨ ਤਾਨ ਪੰਜ ਸੌ ਰੁਪਈਆ ਵੀਰ ਨੇ ਦਿੱਤਾ ਜੇ।
ਜਿੰਨੀ ਵੀ ਸ਼ਰਧਾ ਹੋ ਸਕੀ ਯਾਰ, ਰੁਪਈਆ ਪੰਜ ਸੌ ਵੀਰ ਨੇ ਦਿੱਤਾ।
ਤੇ ਆਪਣੇ ਵੱਲੋਂ ਵੀਰ ਜਿੰਨੇ ਜਿੰਨਾ ਆਪਣਾ ਕਰ ਸਕਦਾ ਉਹਨੇ ਵੀਰ ਨੇ ਕੀਤਾ ਆ।
ਜਿੰਨਾ
ਤੇ ਪੂਰਾ ਮਾਨ ਆਪਣਾ ਵੀ ਵੀਰ ਹੋਣਾ ਮਾਣ ਕੀਤਾ ਵੇਖੋ ਥੋੜਾ ਜਿਹਾ।
ਕਬੂਤਰ ਲਿਆਈ ਓਏ।
ਕਬੂਤਰ ਵੀ ਨਾਲ ਇੱਕ ਹੋਰ ਗੱਲ, ਉਸਤਾਦ ਨੂੰ ਆਪਣੇ ਨੂੰ ਇਹਨੇ ਕਬੂਤਰ ਵੀ ਗਿਫਟ ਕੀਤਾ ਆ। ਜਾਂ ਕੋਈ ਖਾਓ ਵੀਰ, ਲਿਆਓ ਦੇ ਦੋ ਉਸਤਾਦ ਉਹਨਾਂ ਦੇ ਦੋ ਡੱਬਾ ਉਹ ਲਿਫਾਫਾ। ਜਦੋਂ ਮੈਂ ਕਹੂੰਗਾ ਉਦੋਂ ਲਿਆਈ। ਤੇ ਦਾਦੀ ਸਟਾਰਟ ਕਰੀ।
ਬੋਲ।
ਤੇ ਆਹ ਕਬੂਤਰ ਆ ਵੀਰ ਜੀ ਇੱਕ ਆਪਣਾ, ਲਓ ਉਸਤਾਦ ਨੂੰ।
ਗਿਫਟ ਕੀਤਾ ਉਸਤਾਦ ਨੇ।
ਆਹ ਉਸਤਾਦ ਆਪਣੇ ਨੂੰ ਇਹਨੇ ਗਿਫਟ ਕੀਤਾ, ਦੋ ਉਸਤਾਦ ਉਹਨਾਂ ਨੂੰ।
ਟੈਡੀ।
ਨਹੀਂ ਟੈਡੀ ਨੇ ਸਾਰਾ ਗੋਲਡਨ ਜਿਹਾ ਕਬੂਤਰ ਆ, ਵਿਖਾਓ ਵੀਰ ਨੂੰ ਆਪੇ। ਤੇ ਉਸਤਾਦਾਂ ਦਾ ਅੱਜ ਪੂਰਾ ਮਾਣ ਤਾਣ ਕੀਤਾ ਗਿਆ। ਅੱਜ ਅਸੀਂ ਇੰਨੇ ਚ ਖੁਸ਼ ਆ ਤੇ ਪ੍ਰੀਤ ਵੀਰ ਨੂੰ ਗਿਫਟ ਦਿੱਤਾ ਆ। ਤੇ ਬਾਕੀ ਇਹ ਵੀਰ ਦੀ ਸਾਰੀ ਜ਼ਿੰਮੇਵਾਰੀ ਪ੍ਰੀਤ ਵੀਰ ਦੀ ਹੋਊਗੀ। ਤੇ ਅੱਜ ਤੋਂ ਜਿਹੜੀ ਵੀ ਗਰੀ ਇਹਦੀ ਬਾਜੀ ਲੱਗਣੀ ਆ ਪ੍ਰੀਤ ਵੀਰ ਦੇ ਹੇਠ ਲੱਗੂਗੀ, ਇਹਦੀ ਨਿਗਰਾਨੀ ਹੇਠ ਹੀ ਰਹੂਗਾ ਸਾਰਾ ਕੁਝ। ਤੇ ਉਹ ਉਹ ਵੀਰ ਦੀ ਵੀ ਜ਼ਿੰਮੇਵਾਰੀ, ਆਪਣੇ ਜਿੰਨੇ ਵੀ ਇੱਥੇ ਚੇਲੇ ਬਣੇ ਆ ਤੇ ਪੂਰੀ ਜ਼ਿੰਮੇਵਾਰੀ ਇਹਨਾਂ ਦੀ ਸਾਡੇ ਤੇ ਆ। ਅਸੀਂ ਆਪਣੇ ਇਹਨਾਂ ਤੋਂ ਨਜਿੱਠਾਂਗੇ ਜੋ ਵੀ ਹੋਊਗਾ ਅੱਗੇ ਹੋ ਕੇ। ਤੇ ਚਲੋ thank you, okay bye ਵੀਰ ਜੀ।